ਤਰਨਤਾਰਨ ਦੀ ਜ਼ਿਮਨੀ ਚੋਣ ਦਾ ਜਿਹੜਾ ਮੈਦਾਨ ਹੈ ਕਾਫੀ ਭਖਿਆ ਹੋਇਆ ਹੈ, ਪਰ ਇਹ ਭਾਰੀ ਪੈਂਦਾ ਹੋਇਆ ਨਜ਼ਰ ਆਉਂਦਾ ਹੈ raja warring ਦੇ ਉੱਤੇ। ਉਹ ਵੀ ਉਹਨਾਂ ਦੀ ਵਜ੍ਹਾ ਦੇ ਨਾਲ। raja warring ਪਹਿਲਾਂ ਖਾਲਿਸਤਾਨ ਦੀ ਗੱਲ ਕਰਦੇ ਨੇ, ਪੰਥਕ ਧਰਤੀ ਦੇ ਉੱਤੇ ਜਾਂਦੇ ਨੇ, ਉੱਥੇ ਚੋਣ ਜਿੱਤਣ ਦੀ ਗੱਲ ਕਰਦੇ ਨੇ, ਪਰ ਉੱਥੇ ਫਿਰ ਗੱਲ ਆ ਜਾਂਦੀ ਹੈ ਖਾਲਿਸਤਾਨ ਨੂੰ ਲੈ ਕੇ ਇੱਕ ਬਿਆਨ ਦੇ ਦਿੰਦੇ ਨੇ, ਜਿਸ ਕਰਕੇ ਕਾਫੀ ਟਰੋਲਿੰਗ ਜਿਹੜੀ ਹੈ ਉਹ raja warring ਨੂੰ ਦੇਖਣੀ ਪੈਂਦੀ ਹੈ। ਇੱਕ ਵਾਰ ਫਿਰ raja warring ਨੇ ਅਜਿਹਾ ਬਿਆਨ ਦੇ ਦਿੱਤਾ ਜਿਸ ਕਰਕੇ ਉਹਨਾਂ ਦਾ ਵਿਰੋਧ ਹੋ ਰਿਹਾ। ਮਾਫੀਆਂ ਵੀ ਮੰਗ ਲਈਆਂ ਗਈਆਂ, ਪਰ ਫਿਰ ਵੀ ਉਹਨਾਂ ਨੂੰ ਤਲਬ ਕਰ ਲਿਆ ਗਿਆ। ਕਿਹੜਾ ਬਿਆਨ ਹੈ, ਕੀ ਕੁਝ ਬੋਲਦੇ ਨੇ raja warring ਤੇ ਕੀ raja warring ਦੇ ਇਹੀ ਬਿਆਨ ਕੀ ਉਹਨਾਂ ਦੀ ਕੁਰਸੀ ਦਾ ਵੀ ਖਤਰਾ ਜਿਹੜਾ ਹੈ ਉਹ ਪੈਦਾ ਹੋ ਸਕਦਾ ਹੈ ਕਿ ਉਹਨਾਂ ਦੇ ਕੋਲੋਂ ਕੁਰਸੀ ਜਾ ਸਕਦੀ ਹੈ, ਕਾਂਗਰਸ ਨੂੰ ਨੁਕਸਾਨ ਹੋ ਸਕਦਾ ਹੈ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ, ਕਿ ਉਹਨਾਂ ਦਾ ਪ੍ਰਧਾਨ ਅਜਿਹੀਆਂ ਗੱਲਾਂ ਕਰ ਰਿਹਾ। ਇਸ ਨੂੰ ਐਡਰੈਸ ਕਰਾਂਗੇ, ਸਵਾਲ ਨੂੰ ਐਡਰੈਸ ਕਰਾਂਗੇ। ਨਾਲ ਹੀ ਤਰਨਤਾਰਨ ਦੀ ਜ਼ਿਮਨੀ ਚੋਣ ਦੀ ਗੱਲ ਕਰਾਂਗੇ। ਸੁਖਵਿੰਦਰ ਕੌਰ ਜੋ ਕਿ ਅਕਾਲੀ ਦਲ ਦੇ ਉਮੀਦਵਾਰ ਨੇ, ਉਹਨਾਂ ਨੂੰ ਲੈ ਕੇ ਵੀ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ, ਇੱਕ ਅਜਿਹੀ ਖਬਰ ਸਾਹਮਣੇ ਆਈ ਹੈ ਜਿਸ ਦੇ ਉੱਤੇ ਚਰਚਾ ਕਰਾਂਗੇ, ਜਿਸ ਨੂੰ ਸੁਣ ਕੇ ਕਾਫੀ ਹੈਰਾਨੀ ਹੋਈ ਹੈ ਕਿ ਅਕਾਲੀ ਦਲ ਹੁਣ ਤੱਕ ਜੋ ਦਾਅਵੇ ਕਰ ਰਿਹਾ ਸੀ ਕਿ ਅਜਿਹਾ ਕੁਝ ਵੀ ਨਹੀਂ ਹੈ, ਕੀ ਕੁਝ ਚੱਲ ਰਿਹਾ, ਉਸ ਤੇ ਵੀ ਚਰਚਾ ਕਰਾਂਗੇ। ਡੀਆਈਜੀ ਭੁੱਲਰ, ਮੁਅੱਤਲ ਡੀਆਈਜੀ ਹਰਚਰਨ ਸਿੰਘ ਭੁੱਲਰ ਦਾ ਮਾਮਲਾ ਵੀ ਕਾਫੀ ਭਖਿਆ ਹੋਇਆ ਹੈ, ਲਗਾਤਾਰ ਸੀਬੀਆਈ ਜਾਂਚ ਕਰ ਰਹੀ ਹੈ ਤੇ ਇਸੇ ਮਾਮਲੇ ਨੂੰ ਲੈ ਕੇ ਪੰਜਾਬ ਵਿਜੀਲੈਂਸ ਤੇ ਸੀਬੀਆਈ ਆਹਮੋ ਸਾਹਮਣੇ ਹੁੰਦੀ ਹੈ ਤੇ ਪੰਜਾਬ ਵਿਜੀਲੈਂਸ ਨੂੰ ਝਾੜ ਪੈ ਜਾਂਦੀ ਹੈ। ਤੇ ਅੱਜ ਰੇਡਾਂ ਵੀ ਹੋਈਆਂ ਨੇ, ਕਿੱਥੇ-ਕਿੱਥੇ ਰੇਡਾਂ ਹੋਈਆਂ ਨੇ, ਕਿਹਨਾਂ ਦੇ ਘਰ ਰੇਡਾਂ ਹੋਈਆਂ ਨੇ, ਹੋਰ ਕੀ ਕੁਝ ਨਿਕਲ ਕੇ ਸਾਹਮਣੇ ਆ ਸਕਦਾ, ਕੀ ਕੁਝ ਚੱਲ ਰਿਹਾ, ਇਸ ਮਾਮਲੇ ਦੇ ਉੱਤੇ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ one india Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਵੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਤਰਨਤਾਰਨ ਦੇ ਵਿੱਚ ਜਿੱਥੇ ਪਾਰਟੀਆਂ ਨੂੰ ਮਜ਼ਬੂਤੀ ਦੀ ਲੋੜ ਹੈ ਕਿ ਆਪਣੇ ਆਪ ਨੂੰ ਮਜ਼ਬੂਤ ਕਰਨਾ ਹੈ, ਪਰ ਉੱਥੇ ਹੀ raja warring ਦੇ ਬਿਆਨ ਅਜਿਹੇ ਆਉਂਦੇ ਨੇ ਸਾਹਮਣੇ ਕਿ ਲੱਗਦਾ ਕਿ ਕਾਂਗਰਸ ਨੂੰ ਨੁਕਸਾਨ ਹੋ ਸਕਦਾ ਹੈ, ਕਿ ਅਕਸਰ ਉਹ ਵਿਵਾਦਾਂ 'ਚ ਘਿਰ ਜਾਂਦੇ ਨੇ। ਪਹਿਲਾਂ ਖਾਲਿਸਤਾਨ ਵਾਲਾ ਬਿਆਨ ਆਉਂਦਾ ਹੈ ਤੇ ਹੁਣ ਫਿਰ ਅਜਿਹਾ ਇੱਕ ਬਿਆਨ ਮਰਹੂਮ ਗ੍ਰਹਿ ਮੰਤਰੀ, ਜੋ ਕਿ ਸਾਬਕਾ ਗ੍ਰਹਿ ਮੰਤਰੀ ਨੇ ਬੂਟਾ ਸਿੰਘ, ਉਹਨਾਂ ਨੂੰ ਲੈ ਕੇ ਉਹਨਾਂ ਨੇ ਇੱਕ ਬਿਆਨ ਦੇ ਦਿੱਤਾ, ਮਾਫੀ ਵੀ ਮੰਗ ਲਈ, ਪਰ ਫਿਰ ਵੀ ਤਲਬ ਕੀਤਾ ਗਿਆ। ਇਹ ਕੀ ਲੱਗਦਾ ਹੈ ਕਿ ਹੁਣ ਕਾਂਗਰਸ ਨੂੰ ਨੁਕਸਾਨ ਤਰਨਤਾਰਨ ਦੇ ਵਿੱਚ ਵੜਿੰਗ ਕਰਕੇ ਹੋ ਜਾਵੇਗਾ?
raja warring ਇੱਕ ਅਜਿਹਾ ਬੇਵਕੂਫ ਵਿਅਕਤੀ ਆ ਜਿਹੜੇ ਵਿਅਕਤੀ ਨੂੰ ਪਤਾ ਹੀ ਵੀ ਕਿਹੜੀ ਗੱਲ ਕਿਹੜੇ ਵੇਲੇ ਕਰਨੀ ਹੈ।
ਜੀ।
ਕਾਂਗਰਸ ਦਾ ਬੇੜਾ ਗਰਕ ਕਰਨ ਵਾਸਤੇ ਉਹਨੂੰ ਪੰਜਾਬ ਦਾ ਪ੍ਰਧਾਨ ਲਾਇਆ, ਇਸੇ ਕਰਕੇ ਉਹਨੂੰ ਨੈਸ਼ਨਲ ਜਿਹੜਾ ਯੂਥ ਕਾਂਗਰਸ ਦੇ ਪ੍ਰਧਾਨਗੀ ਤੋਂ ਲਾਹਿਆ ਗਿਆ ਸੀਗਾ। ਭਾਈ ਇਹ ਨਿਕੰਮਾ ਆਦਮੀ ਹੈ। ਅੱਜ ਦੀ ਡੇਟ ਦੇ ਵਿੱਚ ਘੱਟੋ ਘੱਟ 10% ਦਲਿਤ ਵੋਟਾਂ ਦਾ ਨੁਕਸਾਨ ਇਹਨੇ ਕਰਤਾ ਇਹਨਾਂ ਆਪਣਿਆਂ ਦਾ, ਕਾਂਗਰਸ ਦਾ।
ਜੀ।
ਮਾਫੀਆਂ ਵੀ ਮੰਗ ਲਈਆਂ, ਸਭ ਕੁਝ ਕਰ ਲਈਆਂ, ਲੇਕਿਨ ਮਾਫੀ ਦਿੱਤੀ ਨਹੀਂ ਜਾਣੀ ਚਾਹੀਦੀ ਹੈ।
ਹਰਪਾਲ ਸਿੰਘ ਚੀਮਾ ਨੇ, ਜਿਹੜੇ ਸਾਡੇ ਵਿੱਤ ਮੰਤਰੀ, ਉਹਨਾਂ ਕਿਹਾ ਜੀ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ।
ਜੀ।
ਸੁਰਜੀਤ ਸਿੰਘ ਗੜ੍ਹੀ ਨੇ ਬਕਾਇਦਾ ਤੌਰ ਤੇ ਜਿਹੜੇ ਐਸਸੀ ਐਸਟੀ ਕਮਿਸ਼ਨ ਦੇ ਚੇਅਰਮੈਨ, ਉਹਨਾਂ ਨੇ ਐਸਡੀਐਮ ਬੁਲਾਇਆ ਸੀ ਤੇ ਤਹਿਸੀਲਦਾਰ ਚਲੇ ਗਿਆ ਉੱਥੇ। ਉਹਨਾਂ ਉਹਦੀ ਝਾੜ ਝੰਮ ਕੀਤੀ ਵੀ ਤੂੰ ਰੂਲ ਬੁੱਕ ਲਿਆ ਨਾਲ? ਨਹੀਂ ਜੀ। ਤੇ ਫਿਰ ਤੂੰ ਆਇਆ ਤੂੰ ਕੀ ਲੈਣਾ ਜੀ? ਉਹਦੀ ਝਾੜ ਝੰਬ ਕਰਕੇ ਤੋਰ ਦਿੱਤਾ ਤੇ 6 ਤਰੀਕ ਨੂੰ ਸਵੇਰੇ 10 ਵਜੇ ਡਿਸਟ੍ਰਿਕਟ ਇਲੈਕਸ਼ਨ ਕਮਿਸ਼ਨ ਜਾਂ ਡੀਸੀ ਹੁੰਦਾ, ਉਹਨੂੰ ਬੁਲਾ ਲਿਆ ਵੀ ਤੂੰ ਆ
ਜੀ।
ਤੂੰ ਦੇ। ਨਾਲ ਉਹਨਾਂ ਨੇ ਇੱਕ ਚੋਣ ਕਮਿਸ਼ਨ ਨੂੰ ਚਿੱਠੀ ਕੱਢਤੀ ਆ, ਉਹਨੂੰ ਕਹਿ ਦਿੱਤਾ ਵੀ ਇਸ ਬੰਦੇ ਨੂੰ ਤੜੀ ਪਾਰ ਕਿਉਂ ਨਹੀਂ ਕੀਤਾ ਗਿਆ ਹੁਣ ਤੱਕ ਜ਼ਿਲ੍ਹੇ ਦੇ ਵਿੱਚੋਂ? ਦੇਸ਼ ਦਾ ਗ੍ਰਹਿ ਮੰਤਰੀ ਗੁਜਰਾਤ ਚੋਂ ਤੜੀ ਪਾਰ ਕਰਾਰ ਦਿੱਤਾ ਗਿਆ ਸੀ, ਤੜੀ ਪਾਰ।
ਜੀ।
ਜਿਹਦੇ ਕਰਕੇ ਦਿੱਤਾ ਗਿਆ ਸੀ, ਇੱਕ ਮੇਰੇ ਖਿਆਲ ਸੰਜੇ, ਕੀ ਨਾਂ ਸੀ ਉਹਦਾ, ਸੰਜੀਵ ਭੱਟ, ਆਈਪੀਐਸ ਅਫਸਰ ਸੀ, ਉਹਨੇ ਇਨਕੁਆਇਰੀ ਕੀਤੀ ਸੀ, ਉਹ ਵਿਚਾਰਾ ਅਜੇ ਤੱਕ ਜੇਲ੍ਹ ਤੁਰਿਆ ਫਿਰਦਾ। ਉਹਦਾ ਘਰ ਵੀ ਢਾਹ ਦਿੱਤਾ ਇਹਨਾਂ ਨੇ, ਇਹੋ ਜਿਹੇ ਬੀਜੇਪੀ ਵਾਲੇ ਬੰਦੇ ਨੇ। ਹੁਣ ਇਹਦੇ ਕੇਸ ਦੇ ਵਿੱਚ ਰਾਜਾ ਵੜਿੰਗ ਨੇ ਮਾਫੀ ਮੰਗ ਲਈ ਜੀ, ਮੇਰੇ ਕਹਿਣ ਦੇ ਉੱਤੇ ਜੇ ਕਿਸੇ ਨੂੰ ਠੇਸ ਪੁੱਜੀ ਮੈਂ ਮਾਫੀ ਮੰਗਦਾ। ਹੁਣ ਜਿਹੜੀ ਆ ਐਸਟੀ ਐਸਸੀ ਕਮਿਸ਼ਨ ਨੇ ਕਹਿ ਦਿੱਤਾ ਦੀ ਗੱਲ ਵੀ ਇਹਨੂੰ ਤੜੀ ਪਾਰ ਕਿਉਂ ਨਹੀਂ ਕਰਾਰ ਦਿੱਤਾ ਗਿਆ ਅਜੇ ਤੱਕ, ਇਹਦੇ ਖਿਲਾਫ ਕਾਰਵਾਈ ਕਿਉਂ ਨਹੀਂ ਕੀਤੀ ਗਈ ਅਜੇ ਤੱਕ?
ਜੀ।
ਦੂਸਰਾ, ਵਾਲਮੀਕੀ ਭਾਈਚਾਰੇ ਨੇ ਕਿਹਾ ਤੇ 295 ਦਾ ਪਰਚਾ ਦਰਜ ਕਰਕੇ ਉਹਨੂੰ ਜੇਲ੍ਹ ਸੁੱਟੋ। ਇਹਨੇ ਇੱਕ ਵਿਅਕਤੀ ਤੇ ਨਹੀਂ, ਇੱਕ ਧਰਮ ਤੇ ਹਮਲਾ ਕੀਤਾ। ਰਾਜਸਥਾਨ ਦਾ ਸਿਰੋਹੀ ਜ਼ਿਲ੍ਹਾ ਸਭ ਤੋਂ ਵੱਡਾ ਵਾ, ਜਿੱਥੋਂ ਇਹ ਇਲੈਕਸ਼ਨ ਲੜਦੇ ਹੁੰਦੇ ਸੀ ਤੇ ਉਹ ਇਲੈਕਸ਼ਨ ਦੇ ਵਿੱਚ ਜਾ ਕੇ ਜਿੱਤੇ ਸੀਗੇ ਸਰਦਾਰ ਬੂਟਾ ਸਿੰਘ ਹੋਰੀਂ। ਤੇ ਉਹਨਾਂ ਲੋਕਾਂ ਨੇ ਇੱਕ ਸ਼ਿਕਾਇਤ ਕੀਤੀ ਸੀ, ਸਾਨੂੰ ਪਾਣੀ ਦੀ ਬੜੀ ਦਿੱਕਤ, ਸਾਡਾ ਪਾਣੀ ਦਾ ਪ੍ਰਬੰਧ ਕਰ ਦਿਓ। ਤੇ ਇਹਨਾਂ ਨੇ ਰੇਲਵੇ ਲਾਈਨ ਵਿਛਾ ਕੇ ਉੱਥੇ ਤੇ ਰੇਲ ਰਾਹੀਂ ਉੱਥੇ ਪਾਣੀ ਸਪਲਾਈ ਕਰਦਾ ਸੀ, ਲੋਕ ਇਹਨਾਂ ਨੂੰ ਰੱਬ ਵਾਂਗੂ ਪੂਜਦੇ ਸੀ ਉੱਥੇ।
ਜੀ।
ਤੇ ਰਾਜਾ ਵੜਿੰਗ ਜੀ, ਤੁਸੀਂ ਮੰਤਰੀ ਵੀ ਰਹੇ ਹੋ, ਸੰਤਰੀ ਵੀ ਰਹੇ ਹੋ, ਐਮਐਲਏ ਵੀ ਰਹੇ ਹੋ, ਕੋਈ ਇੱਕ ਕੰਮ ਗਿਣਾ ਦਿਓ ਜਿਹੜੇ ਕੰਮ ਕਰਕੇ ਤੁਹਾਨੂੰ ਯਾਦ ਕੀਤਾ ਜਾਵੇ। ਹਾਂ, ਪੁੱਠੇ ਕੰਮਾਂ ਬਾਰੇ ਯਾਦ ਜ਼ਰੂਰ ਕੀਤਾ ਜਾਊ। 2021 ਚ ਇਹਨਾਂ ਧਮਕੀ ਲਾਈ ਸੀ, ਤੁਹਾਨੂੰ ਪਤਾ, ਇੱਕ ਟੇਲਰ ਮਾਸਟਰ ਨੂੰ ਉੱਲੂ ਕਾ ਪੱਠਾ ਕਿਹਾ ਸੀ, ਯਾਦ ਆ?
ਜੀ।
ਉਹਦੇ ਕੱਪੜੇ ਸਿਲਾਉਂਦੇ ਸੀ, 27,000 ਬਿੱਲ ਬਣ ਗਿਆ, ਉਹਨੇ ਪੈਸੇ ਮੰਗ ਲਏ ਤੇ ਕਹਿੰਦੇ ਤੈਨੂੰ ਪਤਾ ਨਹੀਂ ਮੈਂ ਮੰਤਰੀ ਆ। ਉੱਲੂ ਦੇ ਪੱਠਿਆ, ਤੈਨੂੰ ਜੁਰਤ ਕਿਵੇਂ ਪਈ ਪੈਸੇ ਮੰਗਣ ਦੀ? ਉਹ ਫਿਰ ਮਾਮਲਾ ਬੜਾ ਅਖਬਾਰਾਂ 'ਚ ਆਇਆ ਸੀ, ਬਹੁਤ ਕੁਝ ਹੋਇਆ ਸੀ। ਮਨਪ੍ਰੀਤ ਬਾਦਲ ਨੇ ਕਿਹਾ ਸੀ, ਭਾਈ ਤੂੰ ਪੈਸੇ ਮੇਰੇ ਕੋਲ ਲੈ ਲਾ, ਗਰੀਬ ਆਦਮੀ ਅਸੀਂ ਹੋਣ ਦਿਆਂ। ਮਨਪ੍ਰੀਤ ਅਕਾਲੀ ਦਲ ਸੀ ਨਾ, ਵਿਰੋਧੀ ਸੀ ਉਹਦਾ।
ਜੀ।
ਫਿਰ ਖਾਲਿਸਤਾਨ ਦਾ ਜਿਹੜੇ ਇਹਨੇ ਕਹਿਤਾ ਜੀ ਖਾਲਿਸਤਾਨ ਹਿੰਦੁਸਤਾਨ ਦੀ, ਵੀ ਤਰਨਤਾਰਨ ਦੇ ਵਿੱਚ ਖਾਲਿਸਤਾਨ ਤੇ ਹਿੰਦੁਸਤਾਨ ਕਿੱਥੋਂ ਆ ਗਿਆ?
ਬਿਲਕੁਲ।
ਜੇ ਮੁੱਦਿਆਂ ਦੀ ਲੜਾਈ ਲੜੋ ਤੁਸੀਂ ਉੱਥੇ ਰਾਸ਼ਟਰਵਾਦੀ ਰਾਸ਼ਟਰਵਾਦੀ ਗੱਲ ਕਰੀ, ਦਿੱਲੀ ਜਾ ਕੇ ਕਰੋ, ਤੁਹਾਨੂੰ ਰੋਕਦਾ ਥੋੜ੍ਹੀ ਕੋਈ ਹੈਗਾ ਵੀ। ਤੁਸੀਂ ਮੈਂਬਰ ਪਾਰਲੀਮੈਂਟ ਹੋ, ਕਰੋ ਜਾ ਕੇ ਉੱਥੇ ਗੱਲ ਤੁਸੀਂ। ਉਦੋਂ ਵੀ ਇਹਨਾਂ ਦਾ ਰੌਲਾ ਪਿਆ ਤੇ ਇਹਨੂੰ ਹੱਥ ਜੋੜੇ ਪ੍ਰਤਾਪ ਸਿੰਘ ਬਾਜਵਾ ਨੇ ਤੇ ਬਕਾਇਦਾ ਤੌਰ ਤੇ ਸੁਖਵਿੰਦਰ ਸਿੰਘ ਜਿਹੜੇ ਸਾਡੇ ਸਰਕਾਰੀਆ ਸਾਹਿਬ ਨੇ, ਉਹਨਾਂ ਇੰਨੀ ਗੱਲ ਕਹੀ, ਭਾਈ ਤੂੰ ਜਾ ਮੌਜ ਨਾਲ ਜਾ ਕੇ ਕੰਮ ਹੋਰ ਕਰ ਲੈ, ਸਾਨੂੰ ਰਹਿਣ ਦੇ, ਸਾਨੂੰ ਇਲੈਕਸ਼ਨ ਲੜਨ ਦੇ ਇੱਥੇ। ਸੁਖਜਿੰਦਰ ਸਿੰਘ ਸਰਕਾਰੀਆ ਉੱਥੇ ਇੰਚਾਰਜ ਲਾਏ ਇਲੈਕਸ਼ਨ ਨਾਲ ਤੇ ਉਹਨਾਂ ਦਾ ਬੇੜਾ ਗਰਕ ਕਰਨ ਦੇ ਤੁਲੇ ਹੋਏ। ਤੇ ਲੱਗਦਾ ਇੰਝ ਆ ਰਾਜਾ ਵੜਿੰਗ ਨੂੰ ਜਿਵੇਂ ਕਾਂਗਰਸ ਭਾਜਪਾ ਦੇ ਏਜੰਟ ਬੈਠੇ ਹੁੰਦੇ। ਹੁਣ ਤੁਹਾਨੂੰ ਇਹ ਵੀ ਪਤਾ ਵਾ ਟੇਲਰ ਦਾ ਮਾਮਲਾ ਵੀ ਹੋ ਗਿਆ ਤੇ ਇਹ ਰਾਜੇ ਵੜਿੰਗ ਦੇ ਉੱਤੇ ਸਰਦਾਰ ਪ੍ਰਕਾਸ਼ ਸਿੰਘ ਦੀ ਸਰਕਾਰ ਸੀ ਤੇ ਇਹਦੇ ਤੇ ਇੱਕ ਦੋਸ਼ ਲੱਗਾ, ਸਮਗਲਰ ਨੇ ਕਿਹਾ ਸੀ ਵੀ ਮੇਰੀ ਯਾਰੀ ਆ।
ਜੀ।
ਰਾਜੇ ਵੜਿੰਗ ਸਾਡੀ ਪੁਸ਼ਤ ਪਨਾਹੀ ਕਰਦਾ ਹੈ ਸਮਗਲਰਾਂ ਦੀ। ਵਿਧਾਨ ਸਭਾ 'ਚ ਸਵਾਲ ਉੱਠਿਆ ਸੀਗਾ ਤੇ ਇਹ ਰੋ ਪਿਆ ਸੀ ਗਲੇਡੂਆਂ ਨਾਲ, ਉੱਥੇ ਗਲੇਡੂਆਂ ਰੋਇਆ ਸੀਗਾ ਤੇ ਮੈਨੂੰ ਝੂਠਾ ਫਸਾਇਆ ਸਕਦਾ। ਤੇ ਬਾਦਲ ਸਾਹਿਬ ਬੜੇ ਲਿਬਰਲ ਬੰਦੇ ਹੁੰਦੇ ਸੀ, ਉਹਨਾਂ ਮਾਫ ਕਰਤਾ, ਚਲੋ ਕੋਈ ਗੱਲ ਨਹੀਂ, ਰਹਿਣ ਦਿਓ ਜੀ, ਨਾ ਫੜੋ ਤੁਸੀਂ ਇਹਨੂੰ। ਬਿਕਰਮ ਮਜੀਠੀਆ ਨੇ ਕਿਹਾ ਸੀ, ਰਾਜਾ ਤੂੰ ਤੇ ਗਲੇਡੂ ਸੁੱਟ ਕੇ ਸੱਚਾ ਹੋ ਗਿਓ, ਮੈਨੂੰ ਪੁੱਛ ਕੇ ਵੇਖ ਮੇਰੇ ਮਾਂ ਪਿਓ ਮੇਰੇ ਨਾਲ ਬੋਲਦੇ ਨਹੀਂ। ਰਾਜੇ ਦੀਆਂ ਬੱਸਾਂ ਦੀਆਂ ਬਾਡੀਆਂ ਦਾ ਮਾਮਲਾ ਅਜੇ ਤੱਕ ਮੁੱਖ ਮੰਤਰੀ ਸਾਹਿਬ 2 ਕੁ ਮਹੀਨੇ ਬਾਅਦ ਕਹਿ ਦਿੰਦੇ ਆ ਵੀ ਉਹ ਫਾਈਲ ਮੇਰੀ ਟੇਬਲ ਤੇ ਪਈ ਆ।
ਜੀ।
ਪਤਾ ਨਹੀਂ ਟੇਬਲ ਦੇ ਥੱਲੇ ਪਈ ਆ, ਉੱਤੇ ਪਈ ਆ, ਸਮਝ ਨਹੀਂ ਕਿੱਥੇ ਪਈ ਜੇ, ਲੱਭੀ ਨਹੀਂ ਫਾਈਲ ਅਜੇ ਤੱਕ। ਤੇ ਇਹ ਵੀ ਪਤਾ ਲੱਗਾ ਵੀ ਇਹ ਰਾਤ ਨੂੰ ਟੋਪੀ ਜਿਹੀ ਪਾ ਕੇ ਤੇ ਜਾ ਕੇ ਮੁੱਖ ਮੰਤਰੀ ਨੂੰ ਮਿਲਿਆ, ਮਹਾਰਾਜ ਗਲਤੀ ਹੋ ਗਈ ਆ, ਮਾਫੀ ਦੇ ਦਿਓ, ਕੋਈ ਗੱਲ ਨਹੀਂ ਜੀ, ਮੈਂ ਕੋਈ ਗੱਲ ਨਹੀਂ ਕਰਨੀ। ਇਸ ਕਰਕੇ ਰਾਜੇ ਵੜਿੰਗ ਨੇ ਜਿਹੜਾ ਵਾ ਉੱਥੇ ਨੁਕਸਾਨ ਕੀਤਾ। ਜੇ ਕੱਲ੍ਹ ਨੂੰ ਤੜੀ ਪਾਰ ਕਰਾਰ ਦਿੱਤਾ ਗਿਆ ਤੇ ਫਿਰ ਜੇਲ੍ਹ 'ਚ ਨਹੀਂ ਵਸ ਸਕਦਾ, ਇਲੈਕਸ਼ਨ 'ਚ ਭਾਗ ਨਹੀਂ ਸਕਦਾ। ਤੇ ਉਹ ਚਾਹੁੰਦੇ ਨੇ ਜਿਹੜੇ ਉੱਥੇ ਕਾਂਗਰਸੀ ਲੀਡਰ ਬੈਠੇ, ਉਹ ਚਾਹੁੰਦੇ ਨੇ ਵੀ ਇੱਥੇ ਨਾ ਹੀ ਆਵੇ, ਚੰਗੀ ਗੱਲ ਆ।
ਜੀ।
ਪ੍ਰਧਾਨ ਮੰਤਰੀ ਸਾਹਿਬ ਨੇ ਬਕਾਇਦਾ ਤੌਰ ਤੇ ਸਟੇਜ ਤੋਂ ਕਿਹਾ ਬਿਹਾਰ ਦੇ ਵਿੱਚ ਵੀ ਆਹ ਚੰਨੀ ਜਿਹੜਾ ਸਾਬਕਾ ਮੁੱਖ ਮੰਤਰੀ ਆ, ਕਿਉਂਕਿ ਚੰਨੀ ਦਾ ਬੜਾ ਪਿਆਰ ਆ ਪ੍ਰਧਾਨ ਮੰਤਰੀ ਸਾਹਿਬ ਨਾਲ, ਜਦੋਂ 5 ਜਨਵਰੀ 2021 ਨੂੰ ਇੱਥੇ ਆਏ ਸੀ, 22 ਨੂੰ ਇੱਥੇ ਆਏ ਸੀਗੇ, ਚੰਨੀ ਮੁੱਖ ਮੰਤਰੀ ਸੀ। ਚੰਨੀ ਨੇ ਕਿਹਾ ਜੀ ਮੈਂ ਕਿਸਾਨਾਂ ਦੇ ਲਾਠੀ ਚਾਰਜ ਨਹੀਂ ਕਰਨਾ, ਜੋ ਮਰਜ਼ੀ ਹੋ ਜਾਏ।
ਜੀ।
ਤੇ ਮੁੱਖ ਮੰਤਰੀ ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ ਆਪਣੇ ਮੁੱਖ ਮੰਤਰੀ ਨੂੰ ਕਹਿ ਦਿਓ ਮੈਂ ਬਚ ਕੇ ਜਾ ਰਿਹਾ, ਨਾ ਕੋਈ ਕਿਸਾਨ ਲਾਗੇ, ਨਾ ਕੋਈ ਬੰਦੂਕ ਲਾਗੇ, ਨਾ ਕੋਈ ਤੀਰ ਲਾਗੇ, ਨਾ ਕੋਈ ਡਾਂਗ ਲਾਗੇ, ਕਿੱਥੋਂ ਬਚ ਕੇ ਚਲੇ ਗਏ? ਇੱਕ ਪੁਲ ਤੋਂ ਗੱਡੀਆਂ ਵਾਪਸ, ਰੀਲ ਵੀਡੀਓ ਬਣਾਤੀ ਕੈਮਰਾ ਰੱਖ ਕੇ ਵੀ ਪ੍ਰਧਾਨ ਮੰਤਰੀ ਸਾਹਿਬ ਵਾਪਸ ਜਾ ਰਹੇ ਨੇ।
ਜੀ।
ਉੱਥੇ ਆਏ ਕੌਣ ਸੀ? ABP ਵਾਲੇ, ਉਹ ਪ੍ਰਧਾਨ ਮੰਤਰੀ ਦੇ ਹੱਕ 'ਚ ਨਾਅਰੇਬਾਜ਼ੀ ਕਰਦੇ ਸੀ। ਕਿਹਨੇ ਡਰਾਮਾ ਕੀਤਾ ਸੀ ਉਹ? ਉਸ ਡਰਾਮੇ ਨੂੰ ਲੈ ਕੇ ਵੀ ਪ੍ਰਧਾਨ ਮੰਤਰੀ ਦਾ ਤੇ ਚੰਨੀ ਸਾਹਿਬ ਦਾ ਪਿਆਰ ਸੀ, ਤੇ ਚੰਨੀ ਸਾਹਿਬ ਬਾਰੇ ਉਹਨਾਂ ਕਹਿ ਦਿੱਤਾ ਜੀ, ਉਹਨਾਂ ਨੇ ਆਪਣੀ 22 ਦੀ ਇਲੈਕਸ਼ਨ ਦੇ ਵਿੱਚ ਇਹ ਗੱਲ ਕਹੀ ਸੀ ਵੀ ਅਸੀਂ ਭਈਏ ਨਹੀਂ ਵੜਨ ਦੇਂਗੇ ਪੰਜਾਬ ਦੇ ਵਿੱਚ, ਦਿੱਲੀ ਦੇ ਤੇ ਯੂਪੀ ਦੇ ਭਈਏ। ਕਿਉਂ? ਨਾਲ ਨਾਂ ਲਿਆ ਸੀ ਕੇਜਰੀਵਾਲ ਦੀ ਟੋਪੀ ਵਾਲੇ ਜਿਹੜੇ ਨੇ, ਪੰਜਾਬ 'ਚ ਨਹੀਂ ਵੜਨ।
ਜੀ।
ਲੇਕਿਨ ਮੁੱਖ ਮੰਤਰੀ ਪ੍ਰਧਾਨ ਮੰਤਰੀ ਸਾਹਿਬ ਨੇ ਕਹਿਤਾ ਨਹੀਂ ਜੀ, ਇਹਨੇ ਤੇ ਬਿਹਾਰ ਦੇ ਲੋਕਾਂ ਨੂੰ ਕਿਹਾ ਭਈਏ ਨਹੀਂ ਵੜਨ ਦਿਆਂਗੇ ਅਸੀਂ,
ਜੀ।
ਜਿਹਦੇ ਕਰਕੇ ਦੂਸਰੀ ਜਿਹੜੀ ਪ੍ਰਚਾਰਕਾਂ ਦੀ ਲਿਸਟ ਦੇ ਵਿੱਚੋਂ ਉਹਨਾਂ ਦਾ ਨਾਮ ਗਾਇਬ ਕਰ ਦਿੱਤਾ ਗਿਆ।
ਤੇ ਲੱਗਦਾ ਫਿਰ ਰਾਜਾ ਵੜਿੰਗ ਦੀ ਕੁਰਸੀ ਵੀ ਖਤਰੇ 'ਚ ਪੈ ਜਾਊਗੀ ਜੇ ਕਾਂਗਰਸ ਹਾਰ ਜਾਂਦੀ ਹੈ ਤਰਨਤਾਰਨ ਦੇ ਵਿੱਚ।
ਰਾਜਾ ਵੜਿੰਗ ਦੀ ਕੁਰਸੀ ਤੇ ਅੱਗੇ ਮਰਸੀ ਤੇ ਡਿਪੈਂਡ ਕਰਦੀ ਆ। ਜਿੱਦਣ ਰਾਜਾ ਵੜਿੰਗ ਪ੍ਰਧਾਨ ਬਣਿਆ ਸੀ, ਬਹੁਤ ਸਾਰੇ ਜ਼ਿਲ੍ਹਿਆਂ ਦੇ ਜ਼ਿਲ੍ਹਾ ਪ੍ਰਧਾਨ ਨਹੀਂ ਸੀ ਪੁੱਜੇ ਸੀ ਦੀ ਤਾਜਪੋਸ਼ੀ ਦੇ ਵਿੱਚ, ਬਹੁਤ ਸਾਰੇ ਸਰਕਲ ਪ੍ਰਧਾਨ ਨਹੀਂ ਸੀ ਪੁੱਜੇ। ਇਸ ਕਰਕੇ ਰਾਜੇ ਨੂੰ ਤਾਂ ਅਜੇ ਤੱਕ ਲੋਕੀ ਪੂਰੀ ਤਰ੍ਹਾਂ ਪ੍ਰਧਾਨ ਮੰਨਣ ਲਈ ਤਿਆਰ ਨਹੀਂ ਕਿ ਨਾ ਉਹਦੀ ਸ਼ਕਲ ਪ੍ਰਧਾਨ ਵਰਗੀ ਹੈਗੀ ਹੈ, ਨਾ ਅਕਲ ਪ੍ਰਧਾਨ ਵਰਗੀ ਹੈਗੀ ਉਹਦੀ। ਇਸ ਕਰਕੇ ਰਾਜੇ ਦੇ ਖਿਲਾਫ ਜਿਹੜੀ ਇਮੀਡੀਏਟਲੀ ਕਾਰਵਾਈ ਕੀਤੀ, ਜਿਹੜੀ ਨਾ ਕੀਤੀ ਤੇ ਪਰਚਾ ਦਰਜ ਸਰਕਾਰ ਨੇ ਕਰਾਤਾ ਜਾਂ ਕਮਿਸ਼ਨ ਨੇ ਕਰਾਤਾ, ਤੇ ਰਾਜੇ ਦੀਆਂ ਮੁਸ਼ਕਲਾਂ ਹੋਰ ਵਧਣਗੀਆਂ ਜੀ।
ਜੀ। ਦੇਖੋ ਕੀ ਕੁਝ ਹੁੰਦਾ, ਤਲਬ ਤੇ ਕਰ ਲਿਆ ਗਿਆ ਹੈ, ਬਾਕੀ ਪਰਚਾ ਹੁੰਦਾ ਜਾਂ ਨਹੀਂ ਹੁੰਦਾ, ਲੱਗਦਾ ਕਿ ਮੀਡੀਆ ਸਲਾਹਕਾਰ ਵੀ ਇਸ ਵੇਲੇ ਉਹਨਾਂ ਨੂੰ ਚੰਗੀ ਸਲਾਹ ਦੇ ਨਹੀਂ ਰਹੇ ਕਿ ਕੁਝ ਵੀ ਬਿਆਨ ਦੇ ਰਹੇ ਨੇ ਤੇ ਫਿਰ ਆਪ ਹੀ ਵਿਵਾਦਾਂ 'ਚ ਘਿਰਦੇ ਨਜ਼ਰ ਆਉਂਦੇ ਨੇ। ਤਰਨਤਾਰਨ ਦੇ ਜ਼ਿਮਨੀ ਚੋਣ ਦੀ ਗੱਲ ਹੋਈ ਹੈ ਤੇ ਹੁਣ ਅਕਾਲੀ ਦਲ ਦੇ ਉਮੀਦਵਾਰ ਦੀ ਵੀ ਗੱਲ ਕਰਨੀ ਜ਼ਰੂਰੀ ਹੈ ਕਿ ਉਹਨਾਂ ਨੂੰ ਲੈ ਕੇ ਵੀ ਇੱਕ ਖੁਲਾਸਾ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਉਹ ਕਿਹੜੀ ਗੱਲ ਹੈ ਜਿਹੜੀ ਸਾਹਮਣੇ ਆਈ ਹੈ ਭੱਟੀ ਸਾਹਿਬ?
ਇੱਕ ਹੈਗੀ ਆ ਸਮੂਹ ਸਿੱਖ ਧਰਮੀ ਫੌਜੀ ਜੂਨ 1984 ਪਰਿਵਾਰ ਵੈਲਫੇਅਰ ਐਸੋਸੀਏਸ਼ਨ।
ਜੀ।
ਇਹਦੇ ਪ੍ਰਧਾਨ ਹੈਗੇ ਆ ਸਰਦਾਰ ਬਲਦੇਵ ਸਿੰਘ ਧਾਰੀਵਾਲ। ਇਹ ਫੌਜੀਆਂ ਵਾਸਤੇ, ਧਰਮੀ ਫੌਜੀਆਂ ਵਾਸਤੇ ਅਕਸਰ ਲੜਦੇ ਰਹਿੰਦੇ ਨੇ, ਮੰਗ ਪੱਤਰ ਦਿੰਦੇ ਰਹਿੰਦੇ ਨੇ, ਪ੍ਰਧਾਨ ਨੂੰ ਮਿਲਦੇ ਰਹਿੰਦੇ ਨੇ, ਬਾਕੀਆਂ ਸਰਕਾਰਾਂ ਨੂੰ ਮਿਲਦੇ ਰਹਿੰਦੇ ਨੇ, ਕਾਫੀ ਸਰਗਰਮ ਨੇ। ਹੁਣ ਉਹਨਾਂ ਨੇ ਸ਼ੰਕਾ ਜ਼ਾਹਰ ਕੀਤੀ ਹੈ ਵੀ ਜਿਹੜਾ ਜਸਵੰਤ ਸਿੰਘ ਬੀਬੀ ਸੁਖਵਿੰਦਰ ਕੌਰ ਦਾ ਘਰ ਵਾਲਾ, ਉਹ ਧਰਮੀ ਫੌਜੀ ਨਹੀਂ। ਕਿ ਧਰਮੀ ਫੌਜੀ ਵੀ ਕਹਿ ਚੁੱਕੇ ਇਕੱਠੇ ਹੋ ਕੇ ਸਾਨੂੰ ਵਿਖਾਓ ਬੰਦਾ ਕਿਹੜਾ ਹੈਗਾ ਧਰਮੀ ਫੌਜੀ, ਅਸੀਂ ਵੇਖੀ ਉਹ ਲਿਸਟ ਕੋਈ ਨਾਂ ਹੀ ਨਹੀਂ ਗਾ ਉਹਦਾ।
ਜੀ।
ਧਰਮੀ ਫੌਜੀਆਂ ਦੀ ਲਿਸਟ ਦੇ ਵਿੱਚ ਉਸ ਜਸਵੰਤ ਸਿੰਘ ਦਾ ਨਾਂ ਨਹੀਂ ਹੈਗਾ। ਤੇ ਕੁਝ ਸੂਤਰਾਂ ਤੋਂ ਜਾਣਕਾਰੀ ਮਿਲੀ ਆ ਵੀ ਉਹ ਧਰਮੀ ਫੌਜੀ ਨਹੀਂ, ਉਹ 84 ਤੋਂ ਪਹਿਲਾਂ ਭਗੌੜਾ ਹੋ ਗਿਆ ਸੀਗਾ।
ਤੇ ਬਾਅਦ ਚ ਜੋੜਤਾ ਜੀ ਧਰਮੀ ਫੌਜੀ ਹੈ, ਨੌਕਰੀ ਦੇ ਦਿੱਤੀ sgpc, ਧਰਮੀ ਫੌਜੀ, ਧਰਮੀ ਫੌਜੀ ਨਹੀਂ ਹੈਗਾ। ਜਦੋਂ ਫੌਜੀ ਕਹਿਣ ਦੇ ਵੀ ਸਾਨੂੰ ਵਿਖਾਓ ਕਿਹੜਾ ਧਰਮੀ ਫੌਜੀ, ਵਿਖਾਉਂਦੇ ਕੋਈ ਨਹੀਂ, ਫਿਰ ਜੀ ਲਿਆਓ ਸਾਹਮਣੇ ਉਹਨੂੰ
ਜੀ।
ਜੇ ਬਾਕੀ ਧਰਮੀ ਫੌਜੀ ਭਾਈ ਮਨਦੀਪ ਸਿੰਘ ਦੀ ਹਮਾਇਤ ਤੇ ਆਏ ਨੇ ਤੇ ਫਿਰ ਉਹ ਬਾਹਰ ਕਿਉਂ ਨਿਕਲ ਰਿਹਾ? ਕੁਝ ਲੋਕ ਤੇ ਵੀ ਚਰਚਾ ਕਰਦੇ ਵੀ ਉਹ ਦਾਰੂ ਸਿੱਕੇ ਦਾ ਪੀਣ ਦਾ ਸ਼ੌਕੀਨ ਆ, ਉਹਦੇ ਤੇ ਡਿਊਟੀ ਲਾਈ ਹੈ ਦੋ ਬੰਦਿਆਂ ਨੇ ਵੀ ਇਹਨੂੰ ਬਾਹਰ ਨਿਕਲਣ ਦੇਣਾ, ਬਸ ਇਹ ਅੰਦਰ ਹੀ ਰਵੇ ਬਸ। ਹੁਣ ਇਹ ਚੀਜ਼ ਜਿਹੜੀ ਹੈ ਇਹ ਵੀ ਬੜੀ ਵੱਡੀ ਗੱਲ ਹੈ। ਜੇ ਇਹ ਸਾਬਤ ਹੋ ਜਾਂਦਾ ਵੀ ਵਾਕਿਆ ਉਹ ਧਰਮ ਫੌਜੀ ਨਹੀਂ ਸਗੋਂ 84 ਤੋਂ ਪਹਿਲਾਂ ਭਗੌੜਾ ਹੋਇਆ ਸੀ, ਫਿਰ ਇਹਦੇ ਸਿੱਟੇ ਕੁਝ ਹੋਰ ਨਿਕਲਣਗੇ।
ਬਿਲਕੁਲ।
ਇਹ ਫਿਰ ਗੇਮ ਕਿਹੜੇ ਪਾਸੇ ਜਾਏਗੀ ਪਤਾ ਨਹੀਂ,
ਪਤਾ ਨਹੀਂ, ਬਿਲਕੁਲ।
ਇਹ ਵੀ ਸਾਡੇ ਕੋਲ ਮੈਂ ਕਨਫਰਮੇਸ਼ਨ ਨਹੀਂ, ਮੈਨੂੰ ਉਹਨਾਂ ਬਲਦੇਵ ਸਿੰਘ ਨੇ ਕਿਹਾ ਸੀ ਮੈਂ ਤੁਹਾਡੇ ਰਾਤ ਨੂੰ 8 ਵਜੇ ਗੱਲ ਕਰੂੰ, ਮੈਂ ਬਾਹਰ ਹਾਂ। ਅਸੀਂ ਕੱਲ੍ਹ ਉਹਨਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਫਿਰ ਬਕਾਇਦਾ ਤੌਰ ਤੇ ਅਸੀਂ ਇਹਦੇ ਤੇ ਚਰਚਾ ਕਰਾਂਗੇ ਵੀ ਉਹ ਸਾਨੂੰ ਕੀ ਦੱਸਦੇ ਨੇ। ਲੇਕਿਨ ਸਾਡੇ ਸੋਰਸ ਇਹ ਕਹਿੰਦੇ ਆ ਵੀ ਇਹ ਧਰਮੀ ਫੌਜੀ ਨਹੀਂ ਸੀਗਾ, ਇਹ 84 ਤੋਂ ਪਹਿਲਾਂ ਭਗੌੜਾ ਹੋ ਗਿਆ ਸੀ ਆਰਮੀ ਦੇ ਵਿੱਚ, ਬਾਅਦ ਚ ਧਰਮੀ ਫੌਜੀ ਦਾ ਲਕਬ ਦੇ ਦਿੱਤਾ ਗਿਆ ਜੀ।
ਪਹਿਲਾਂ ਹੀ ਅਕਾਲੀ ਦਲ ਦੇ ਲਈ ਬਹੁਤ ਮੁਸ਼ਕਲਾਂ ਨੇ, ਪਰ ਜੇਕਰ ਇਹ ਵੀ ਗੱਲ ਸੱਚ ਹੋ ਜਾਂਦੀ ਹੈ, ਇਸ ਨੂੰ ਲੈ ਕੇ ਵੀ ਕੁਝ ਹੋਰ ਸਾਹਮਣੇ ਆ ਜਾਂਦਾ ਹੈ, ਫਿਰ ਤਾਂ ਤਰਨਤਾਰਨ ਦੇ ਵਿੱਚ ਅਕਾਲੀ ਦਲ ਨੂੰ ਹੋਰ ਜ਼ਿਆਦਾ ਮੁਸ਼ਕਲਾਂ ਆਉਣਗੀਆਂ। ਬਾਕੀ ਦੇਖਦੇ ਹਾਂ, ਆਉਂਦੇ ਦਿਨਾਂ ਨੂੰ ਸਪਸ਼ਟ ਹੋਵੇਗਾ, ਫਿਰ ਪਤਾ ਲੱਗੇਗਾ ਕੀ ਹੈ ਗੱਲ ਪੂਰੀ ਕਿ ਕੀ ਨਹੀਂ ਹੈ। ਕੱਲ੍ਹ ਧਾਮੀ ਪੰਜਵੀਂ ਵਾਰ sgpc ਦੇ ਪ੍ਰਧਾਨ ਬਣਦੇ ਨੇ, ਜਸ਼ਨ ਹਜੇ ਉਹਨਾਂ ਦੇ ਵੱਲੋਂ ਮਨਾਈ ਜਾ ਰਹੀ ਸੀ, ਪਰ ਹੁਣ ਉਹਨਾਂ ਦੀ ਜਿਹੜੀ ਕੁਰਸੀ ਹੈ ਇਹ ਪ੍ਰਧਾਨਗੀ ਦੀ, ਇਹ ਖਤਰੇ 'ਚ ਪੈ ਗਈ ਹੈ।
ਧਾਮੀ ਸਾਹਿਬ ਕੱਲ 118 ਵੋਟਾਂ ਲੈ ਕੇ 18 ਦੇ ਮੁਕਾਬਲੇ, 17 ਵੋਟਾਂ ਲੈ ਕੇ, 17 ਵੋਟਾਂ ਲੈ ਕੇ 18 ਦੇ ਮੁਕਾਬਲੇ, ਸਿਰਫ 18 ਦੇ ਮੁਕਾਬਲੇ 99 ਵੋਟਾਂ ਦੇ ਫਰਕ ਨਾਲ ਜਿਹੜੇ ਸੀ ਪ੍ਰਧਾਨ ਚੁਣੇ ਗਏ। ਇੰਨੀ ਵੱਡੀ ਲੀਡ ਜਦੋਂ ਹੋਵੇ ਨਾ, ਫਿਰ ਬੰਦੇ ਨੂੰ ਗਲਤ ਕੰਮ ਨਹੀਂ ਕਰਨਾ ਚਾਹੀਦਾ
ਜੀ।
ਗੁਰਦੁਆਰਾ ਐਕਟ ਦੇ ਵਿੱਚ ਕਿਤੇ ਵੀ ਨਹੀਂ ਲਿਖਿਆ ਵੀ ਕਿਸੇ ਦੀ ਤੁਸੀਂ ਆਨਲਾਈਨ ਜਾਂ ਵੋਟ ਪਵਾ ਸਕਦੇ ਹੋ। ਹਰਮਨਜੀਤ ਸਿੰਘ ਦਿੱਲੀ ਤੋਂ ਇੱਕ ਮੈਂਬਰ ਨੇ ਕੋਆਪਟਡ, ਉਹ ਬੰਬੇ ਦੇ ਵਿੱਚ, ਸ਼ਾਇਦ ਅੱਜ ਵੀ ਬੰਬੇ ਦੇ ਵਿੱਚ ਨੇ, ਉਹਨਾਂ ਨੂੰ ਕੱਲ੍ਹ ਇਹਨਾਂ ਫੋਨ ਕੀਤਾ ਵੀ ਤੁਹਾਡੀ ਵੋਟ ਪਾ ਦਈਏ, ਕਹਿੰਦੇ ਪਾ ਦਿਓ। ਉਹ ਕਹਿੰਦੇ ਤੁਸੀਂ ਵੋਟ ਕਿਹਨੂੰ ਪਾਉਣੀ? ਕਹਿੰਦੇ ਧਾਮੀ ਨੂੰ। ਵੋਟ ਪਾਤੀ, ਉਹਨਾਂ ਦੀ ਵੋਟ ਤੇ ਦਸਤਖਤ ਉਹਨਾਂ ਦੇ ਨਹੀਂ ਹੋਣਗੇ। ਦਸਤਖਤ ਉਹਨਾਂ ਹੋਣੇ ਚਾਹੀਦੇ ਨਾ।
ਹੈਗੇ ਕਿ ਨਹੀਂ ਹੈਗੇ? ਵੋਟ ਤੇ ਪਈ ਨਾ ਉਹਦੀ।
ਜੀ।
ਜੇ ਵੋਟ ਪਈ ਹੈ ਤੇ ਤਾਂ ਵੋਟ ਪਈ ਹੈ। ਦੂਸਰੇ ਹੈਗੇ ਅਮੀਰ ਸਿੰਘ ਵਿਰਕ ਰਸੀਦਾ, ਹਰਿਆਣੇ ਤੋਂ ਨੇ, ਇਹ ਚੱਲ ਫਿਰ ਨਹੀਂ ਸਕਦੇ, ਘਰੇ ਹੀ ਨੇ। ਇਹੋ ਜਿਹੇ ਮੈਂਬਰ ਨੇ ਸਾਡੇ sgpc ਦੇ।
ਜੀ।
33 ਮੈਂਬਰ ਤੇ ਰੱਬ ਨੂੰ ਪਿਆਰੇ ਹੋ ਚੁੱਕੇ ਨੇ, 4 ਮੈਂਬਰ ਅਸਤੀਫਾ ਦੇ ਚੁੱਕੇ ਨੇ ਤੇ 2 ਮੈਂਬਰ ਜਿਹੜੇ ਨੇ ਉਹ ਕੋਰਟਾਂ ਨੂੰ ਲੈ ਕੇ ਜਿਹੜੇ ਉਹ ਵੋਟ ਪਾਉਣ ਤੋਂ ਜਿਹੜੇ ਨਹੀਂ, ਵੋਟ ਨਹੀਂ ਪਾ ਸਕਦੇ। ਟੋਟਲ 39 ਮੈਂਬਰ ਜਿਹੜੇ ਉਹ ਘੱਟ ਨੇ।
ਜੀ।
ਅਮੀਰ ਸਿੰਘ ਵਿਰਕ ਰਸੀਦਾ, ਇਹਨਾਂ ਵੋਟ ਨਹੀਂ ਪਾਈ, ਇਹਨਾਂ ਤੇ ਫੋਨ ਤੇ ਗੱਲ ਕੀਤੀ, ਵੋਟ ਪਾ ਦਿਓ ਤੁਸੀਂ ਜੀ, ਕਿਹਨੂੰ ਵੋਟ ਪਾਉਣੀ ਹੈ? ਧਾਮੀ ਨੂੰ ਪਾ ਦਿਓ ਜੀ। ਗੁਰਿੰਦਰ ਸਿੰਘ ਬਾਵਾ ਬੰਬੇ ਦਾ ਇੱਕ ਐਸ਼ ਪ੍ਰਸਤ ਵਿਅਕਤੀ ਆ, ਦਾੜ੍ਹੀ ਵੀ ਰੰਗਦਾ ਤੇ ਦਾੜ੍ਹੀ ਵੀ ਬੰਨ੍ਹਦਾ। ਸ਼੍ਰੋਮਣੀ ਕਮੇਟੀ ਦਾ ਮੈਂਬਰ ਕੋਈ ਵੀ ਦਾੜ੍ਹੀ ਨਹੀਂ ਬੰਨ੍ਹਦਾ, ਨਾ ਦਾੜ੍ਹੀ ਰੰਗਦਾ। ਦਾੜ੍ਹੀ ਰੰਗਣਾ ਸਾਡੇ ਮਰਿਆਦਾ ਦੇ ਉਲਟ।
ਜੀ।
ਮਰਿਆਦਾ ਦੇ ਵਿੱਚ ਦਾੜ੍ਹੀ ਰੰਗਣੀ ਨਹੀਂ ਰੰਗ ਸਕਦੇ। ਉਹਦੀ ਵੋਟ ਪਾਉਣ ਤੇ ਆਬਜੈਕਸ਼ਨ ਹੋਇਆ ਵੀ ਇਹ ਪਤਿਤ ਤਾਂ ਵੋਟ ਨਹੀਂ ਪਾ ਸਕਦਾ, ਉਹਦੀ ਵੋਟ ਧੱਕੇ ਨਾਲ ਪਾਈ ਨਾ। ਤਿੰਨ ਵੋਟਾਂ ਧੱਕੇ ਨਾਲ ਪਾਈਆਂ। ਇਹ ਤਿੰਨੇ ਵੋਟਾਂ ਵਿਰੋਧੀ ਧਿਰ ਲੈ ਕੇ ਜਾ ਰਿਹਾ ਹਾਈ ਕੋਰਟ। ਹਾਈ ਕੋਰਟ ਜਦੋਂ ਸਾਬਤ ਹੋ ਗਿਆ ਵੀ ਵਾਕਿਆ ਹੀ ਇਹ ਤਿੰਨ ਬੰਦੇ ਉੱਥੇ ਹੱਥ ਨਹੀਂ ਪਈਆਂ, ਤੇ ਫਿਰ ਇਹ ਇਲੈਕਸ਼ਨ ਜੇ ਸਟੇ ਹੋ ਜਾਂਦੀ ਹੈ ਤੇ ਫਿਰ ਇੱਥੇ ਰਿਸੀਵਰ ਲੱਗੂਗਾ, ਪ੍ਰਬੰਧਕ ਲੱਗੂਗਾ। ਪ੍ਰਬੰਧਕ ਕੋਈ ਮੈਂਬਰਾਂ 'ਚ ਹੋ ਸਕਦਾ, ਪ੍ਰਬੰਧਕ ਡੀਸੀ ਵੀ ਹੋ ਸਕਦਾ, ਪ੍ਰਬੰਧਕ ਕੋਈ ਸਰਕਾਰ ਦਾ ਬੰਦਾ ਹੋ ਸਕਦਾ। ਮਤਲਬ ਆਪ ਰਾਹ ਪੱਧਰਾ ਕਰਤਾ, ਆਪ ਹੀ ਰਾਹ ਪੱਧਰਾ ਕਰਤਾ ਵੀ sgpc ਨੂੰ ਡਿਫੰਕਟ ਕਰ ਦਿਓ ਤੁਸੀਂ।
ਜੀ।
ਜੇ ਇੱਕ ਵਾਰੀ ਲੱਗ ਗਿਆ ਇੱਥੇ ਤੇ ਫਿਰ ਘੱਟੋ ਘੱਟ ਵੇਖ ਲਿਓ 5 ਨਹੀਂ ਹੁੰਦੀ, ਚੋਣ ਫਿਰ ਲਟਕੇਗੀ। ਲੇਕਿਨ ਵਿਰੋਧੀ ਧਿਰ ਚ ਕਿੰਨਾ ਕੁ ਦਮ ਆ, ਉਹ ਜਾਂਦੇ ਚ ਨਹੀਂ ਜਾਂਦੇ ਇਹ ਨਹੀਂ ਪਤਾ। ਲੇਕਿਨ ਮੇਰੇ ਨਾਲ ਜਿਹੜੀ ਇਹਨਾਂ ਦੀ ਗੱਲਬਾਤ ਹੋਈ ਸੀ ਵੀ ਅਸੀਂ ਹਾਈ ਕੋਰਟ ਜਾ ਰਹੇ ਹਾਂ, ਹਾਈ ਕੋਰਟ ਜਾ ਕੇ ਤੇ ਰੋਕ ਲਵਾਂਗੇ ਅਸੀਂ। ਤੇ ਇਹਦੇ ਨਾਲ ਮੱਕੜ ਸਾਡੇ ਧਾਮੀ ਸਾਹਿਬ ਦੀ ਕੁਰਸੀ ਤੇ ਸੰਕਟ ਦੇ ਬੱਦਲ ਮੰਡਰਾਉਣੇ ਸ਼ੁਰੂ ਹੋ ਗਏ ਨੇ। ਧਾਮੀ ਸਾਹਿਬ ਤਾਂ ਅੱਗੇ ਹੀ ਸਕਤੇ 'ਚ ਨੇ।
ਜੀ।
ਪਹਿਲਾਂ ਥੁੱਕ ਕੇ ਚੱਟਿਆ ਵੀ ਇਹਨਾਂ ਨੇ ਆਪਣਾ ਵਾਪਸ ਲਿਆ। ਜਥੇਦਾਰਾਂ ਦੀਆਂ ਨਿਯੁਕਤੀਆਂ ਨੂੰ ਲੈ ਕੇ ਤੇ ਉਹਨਾਂ ਦੀਆਂ ਸੇਵਾ ਮੁਕਤੀਆਂ ਨੂੰ ਲੈ ਕੇ ਪਹਿਲਾਂ ਸਕਤੇ 'ਚ ਨੇ। ਇਹਨਾਂ ਦੇ ਟੈਨਿਓਰ ਦੇ ਵਿੱਚ ਬਕਾਇਦਾ ਤੌਰ ਤੇ ਧਰਨੇ ਵੀ sgpc ਦੇ ਖਿਲਾਫ ਹੋਏ, ਕੱਲ੍ਹ ਵੀ ਧਰਨਾ ਹੋਇਆ। ਇਸ ਕਰਕੇ ਉਹ ਅੱਗੇ ਸਕਤੇ ਦੇ ਵਿੱਚ ਨੇ ਤੇ ਉਹਨਾਂ ਦੀ ਹਾਲਤ ਮਾੜੀ। ਤੇ ਸੁਖਬੀਰ ਸਿੰਘ ਬਾਦਲ ਨੂੰ ਜਦੋਂ ਜ਼ੋਰ ਪਾਇਆ ਗਿਆ ਵੀ ਧਾਮੀ ਸਾਹਿਬ ਨੂੰ ਬਦਲਣਾ ਨਹੀਂ, ਫਿਰ ਕਹਿੰਦਾ ਆਪਾਂ ਕੋਈ ਵੀ ਬਦਲਣਾ, ਬਾਕੀ ਵੀ ਜਿਹੜੇ ਤਿੰਨ ਉਹ ਵੀ ਉਹੀ ਰਹਿਣ ਦਿਓ। ਨਹੀਂ ਬਦਲੇ ਉਹਨਾਂ ਨੇ।
ਜੀ।
ਦੋ ਕੇ ਤਿੰਨ ਮੈਂਬਰ ਐਗਜ਼ੈਕਟਿਵ ਬਦਲੇ, ਬਾਕੀ ਨਹੀਂ, ਉਹੀ ਰਹਿਣ ਦਿੱਤੇ ਨੇ।
ਇਸ ਕਰਕੇ ਜਿਹੜੇ ਧਾਮੀ ਸਾਹਿਬ ਆ, ਉਹਨਾਂ ਦੀ ਕੁਰਸੀ ਕਿਸੇ ਵੇਲੇ ਖਤਰੇ 'ਚ ਪੈ ਸਕਦੀ ਆ। ਹਾਈ ਕੋਰਟ ਨੇ ਸਿੰਸੀਅਰਲੀ ਇਹਦੇ ਤੇ ਐਕਸ਼ਨ ਲੈ ਲਿਆ, ਵਿਦਇਨ ਡੇਜ਼ ਲੈ ਲਿਆ, ਤੇ ਇਹ ਹੋਰ ਔਖਾ ਉਹਨਾਂ ਵਾਸਤੇ ਹੋਊਗਾ। ਪਰ ਮੈਂ ਸੋਚਦਾ ਇਹ ਬੱਜਰ ਗਲਤੀ ਹੈ ਇਹਨਾਂ ਦੀ ਵੀ ਤੁਹਾਡੇ ਕੋਲ ਜੋ ਬੰਦੇ ਪੂਰੇ ਸੀ, ਤੁਸੀਂ ਚੋਣ ਜਿੱਤਦੇ ਸੀ, ਤੁਹਾਨੂੰ ਇਹ ਗਲਤ ਕੰਮ ਕਰਨ ਦੀ ਲੋੜ ਕਿਉਂ ਪੈ ਗਈ?
ਜੀ।
ਜੀ।
ਬਿਲਕੁਲ, ਦੇਖੋ ਬਾਕੀ ਵਿਰੋਧੀ ਧਿਰ ਕੀ ਕਰਦੀ ਹੈ, ਵਿਰੋਧੀ ਧਿਰ ਤਾਂ ਆਪਣੀ ਹੋਂਦ ਨੂੰ ਦਰਸਾਉਣ ਲਈ ਕਰ ਹੀ ਰਹੀ ਹੈ ਕੋਸ਼ਿਸ਼ਾਂ, ਉਹਨਾਂ ਨੇ ਚੋਣ ਵੀ ਲੜੀ ਹੈ, ਬਾਕੀ ਹਾਈ ਕੋਰਟ ਜਾਂਦੇ ਜਾਂ ਨਹੀਂ ਜਾਂਦੇ ਨੇ। ਡੀਆਈਜੀ ਭੁੱਲਰ ਦੀ ਜੇ ਮੈਂ ਗੱਲ ਕਰਾਂ, ਮੁਅੱਤਲ ਡੀਆਈਜੀ ਭੁੱਲਰ ਦੀ, ਤੇ ਉਹਨਾਂ ਨੂੰ ਲੈ ਕੇ ਵੀ ਦੋ ਏਜੰਸੀਆਂ ਆਹਮੋ ਸਾਹਮਣੇ ਹੋ ਗਈਆਂ, ਯਾਨੀ ਕਿ ਸੀਬੀਆਈ ਤੇ ਪੰਜਾਬ ਵਿਜੀਲੈਂਸ ਆਹਮੋ ਸਾਹਮਣੇ ਹੋ ਗਈ। ਅਦਾਲਤ 'ਚ ਜਾਂਦੇ ਨੇ ਤੇ ਫਿਰ ਪੰਜਾਬ ਵਿਜੀਲੈਂਸ ਨੂੰ ਝਾੜ ਪੈ ਜਾਂਦੀ ਹੈ।
punjab police ਕਿਸੇ ਨਾ ਕਿਸੇ ਤਰੀਕੇ ਨਾਲ ਭੁੱਲਰ ਨੂੰ ਬਚਾਉਣ ਦੇ ਮੂਡ 'ਚ।
ਜੀ।
ਪੰਜਾਬ ਸਰਕਾਰ ਬਚਾਉਣ ਕਰਕੇ ਵਿਜੀਲੈਂਸ ਦੇ ਕੇਸ ਕਿਉਂ ਦਰਜ ਕੀਤਾ ਜਦੋਂ ਸੀਬੀਆਈ ਦਾ ਕੇਸ ਚੱਲ ਰਿਹਾ ਜੀ?
ਬਿਲਕੁਲ।
ਸੀਬੀਆਈ ਉਸੇ ਕੇਸ ਜਾਂਚ ਕਰ ਰਹੀ ਹੈ ਤੇ ਫਿਰ ਤੁਸੀਂ ਕੇਸ ਦਰਜ ਕਰਕੇ ਪਹਿਲਾਂ ਪੁੱਜ ਜਾਂਦੇ ਵੀ ਸਾਨੂੰ ਰਿਮਾਂਡ ਦਿੱਤਾ ਜਾਵੇ ਤੇ ਇਹਦੀ ਪ੍ਰੋਡਕਸ਼ਨ ਵਾਰੰਟ ਦੇ ਲਿਆਉਣ ਦੀ ਇਜਾਜ਼ਤ ਦਿੱਤੀ ਜਾਵੇ, ਤੇ ਅਗਲੇ ਸੀਬੀਆਈ ਕਹਿੰਦੇ ਨੋ, ਅਸੀਂ ਕੇਸ ਪਹਿਲਾਂ ਦਰਜ ਕੀਤਾ, ਅਸੀਂ ਜਾਂਚ ਕਰ ਰਹੇ ਹਾਂ। ਕੋਰਟ ਤੋਂ ਝਾੜ ਪੈਂਦੀ ਹੈ ਵੀ ਪਹਿਲਾਂ ਤੁਸੀਂ ਸੁੱਤੇ ਸੀਗੇ, ਤੁਹਾਨੂੰ ਨਹੀਂ ਸੀ ਪਤਾ ਵੀ ਇੱਥੇ ਗੋਰਖ ਧੰਦਾ ਚੱਲਦਾ।
ਜੀ।
ਅੱਜ ਤੁਸੀਂ ਮੂੰਹ ਚੁੱਕ ਕੇ ਆ ਗਏ ਹੋ, ਸਾਨੂੰ ਦਿੱਤਾ ਜਾਏ। ਜਿੱਥੋਂ ਤੱਕ ਮੇਰੀ ਆਪਣੀ ਸੋਚ ਆ ਵੀ ਸਰਕਾਰ ਸੀਬੀਆਈ ਤੋਂ ਕੇਸ ਵਾਪਸ ਲੈ ਕੇ ਵਿਜੀਲੈਂਸ ਕੋਲ ਲਿਆ ਕੇ ਭੁੱਲਰ ਨੂੰ ਕਿਸੇ ਤਰੀਕੇ ਨਾਲ ਬਚਾਉਣਾ ਚਾਹੁੰਦੀ ਵੀ ਸਾਡੇ ਹੋਰ ਪਰਦੇ ਨਾ ਉਘੜਨ।
ਬਿਲਕੁਲ, ਕਿਉਂਕਿ ਇੱਕ ਤਾਂ ਅਧਿਕਾਰੀ ਨਹੀਂ ਹੋਊਗਾ ਜੋ ਇਸ ਐਡੇ ਵੱਡੇ ਭ੍ਰਿਸ਼ਟਾਚਾਰ 'ਚ ਫਸਿਆ ਹੋਊਗਾ, ਹੋਰ ਵੀ ਬਥੇਰੇ ਹੋਣਗੇ।
ਬੜੇ ਬੜੇ ਫਸਣਗੇ ਤੇ ਲੀਡਰ ਵੀ ਫਸਣੇ ਆ ਜੇ ਸਹੀ ਤਰੀਕੇ ਨਾਲ ਇਨਕੁਆਇਰੀ ਹੋ ਗਈ ਤੇ।
ਇਸੇ ਕਰਕੇ ਤਾਂ ਕੋਸ਼ਿਸ਼ਾਂ ਨੇ।
ਹੁਣ ਕੋਰਟ ਨੇ ਬਕਾਇਦਾ ਤੌਰ ਤੇ ਝਾੜ ਪਾਤੀ ਵੀ ਤੁਸੀਂ ਇਹ 'ਚ ਇੰਟਰਫੀਅਰ ਨਹੀਂ ਕਰ ਸਕਦੇ।
ਜੀ।
ਉਹਨਾਂ ਨੂੰ ਆਪਣੀ ਜਾਂਚ ਕਰਨ ਦਿਓ, ਫਿਰ ਸੋਚਾਂਗੇ ਤੁਹਾਡਾ ਕੀ ਕਰਨਾ ਅਸੀਂ। ਤੇ ਮੈਂ ਸਿੱਧੇ ਲਫ਼ਜ਼ਾਂ 'ਚ ਫਿਰ ਕਹਿ ਦਿਆਂ ਵੀ ਪੰਜਾਬ ਸਰਕਾਰ ਨੇ ਇੱਕ ਪ੍ਰਪੰਚ ਰਚਿਆ ਵੀ ਆਪਣੇ ਇਸ ਲਾਡਲੇ ਨੂੰ ਬਚਾਉਣਾ ਕਿਵੇਂ ਅਸੀਂ, ਕਿਵੇਂ ਅਸੀਂ ਇਹਦੀ ਬਚਾਓ ਕਰਨਾ, ਤੇ ਵਿਜੀਲੈਂਸ ਕੇਸ ਦਰਜ ਕਰ ਲਏ, ਵਿਜੀਲੈਂਸ ਰਿਮਾਂਡ ਮਿਲ ਜਾਏ, ਮੁੜ ਕੇ ਅਸੀਂ ਨਾ ਲਾਗੇ ਲੱਗਣ ਦੇਣਾ ਸੀ ਇਹਨਾਂ ਨੂੰ।
ਜੀ।
ਲੇਕਿਨ ਅਗਲੇ ਵੀ ਜਿਹੜੇ ਘਰੋਂ ਰੋਟੀ ਪਾਣੀ ਖਾ ਕੇ ਆਉਂਦੇ ਆ, ਅਗਲੇ ਵੀ ਦਿਮਾਗ ਰੱਖਦੇ ਨੇ, ਲੜਨਾ ਜਾਣਦੇ ਨੇ। ਇਹਦੇ ਨਾਲ ਹੀ ਜਿਹੜਾ ਪਟਿਆਲੇ ਦੇ ਵਿੱਚ ਅੱਜ ਭੁਪਿੰਦਰ ਸਿੰਘ, ਜਿਹੜਾ ਇੱਕ ਬੜਾ ਤਕੜਾ BH property dealer
ਜੀ।
ਤੇ ਘਰ ਤੇ ਸੀਬੀਆਈ ਦਾ ਰੇਡ ਹੋਇਆ। ਪਤਾ ਲੱਗਾ ਵੀ ਉਹ ਵੀ ਕੜੀਆਂ ਬਕਾਇਦਾ ਤੌਰ ਤੇ ਭੁੱਲਰ ਕੇਸ ਨਾਲ ਜੁੜਦੀਆਂ ਨੇ। ਹੋ ਸਕਦਾ ਵੀ ਇਸ ਗੋਰਖ ਧੰਦੇ ਦੇ ਵਿੱਚ ਭੁੱਲਰ ਦਾ ਵੀ ਹਿੱਸਾ ਹੋਵੇ।
ਜੀ।
ਹਰਮੀਤ ਸਿੰਘ ਪਠਾਨ ਮਾਜਰਾ ਵੀ ਇਹਦੇ ਸ਼ਾਮਲ ਆ, ਜੇ ਸਹੀ ਤਰੀਕੇ ਨਾਲ ਇਹਦੀ ਜਾਂਚ ਹੋਈ ਤੇ।
ਜਿਹੜੀਆਂ ਕਲੋਨੀਆਂ ਇਹਨਾਂ ਨੇ ਕੱਟੀਆਂ, ਲੋਕਾਂ ਨੂੰ ਸਬਜ਼ ਬਾਗ ਕੁਝ ਹੋਰ ਵਿਖਾਇਆ ਤੇ ਉੱਥੇ ਹੈ ਕੁਝ ਹੋਰ ਆ। ਕਹਿਤਾ ਜੀ ਇੰਨੀ ਸੜਕ ਚੌੜੀ ਆ ਜੀ, ਇਹ ਟੈਂਕੀ ਹੈ ਜੀ, ਇਹ ਬਿਜਲੀ ਦਾ ਟ੍ਰਾਂਸਫਾਰਮਰ ਲੱਗੇ ਇੱਥੇ ਜੀ, ਫਲਾਣ ਲੱਗਾ ਜੀ, ਸਹੂਲਤਾਂ ਮਿਲਣਗੀਆਂ। ਉਹਨਾਂ ਕਲੋਨੀਆਂ 'ਚ ਕੋਈ ਸਹੂਲਤਾਂ ਨਹੀਂ, ਗੰਦ ਗੋਡੇ ਗੋਡੇ ਪਿਆ, ਕੋਈ ਸੜਕ ਪੱਕੀ ਨਹੀਂ ਬਣੀ ਅਜੇ ਤੱਕ। ਪੈਸੇ ਕਿਹਨੂੰ ਕਮਾਏ ਨੇ? ਇਸ ਕਰਕੇ ਉਹ ਜਿਹੜੀ ਸੀਬੀਆਈ ਨੇ ਰੇਡ ਕੀਤਾ, ਉਹ ਵੀ ਪਤਾ ਲੱਗਾ ਵੀ ਉਹ ਵੀ ਬਕਾਇਦਾ ਤੌਰ ਤੇ ਇਹਨਾਂ ਦੀ ਗੋਰਖ ਧੰਦੇ ਸ਼ਾਮਲ ਆ। ਤੇ ਭੁੱਲਰ ਦਾ ਉਹਨਾਂ ਦੀ ਜਿਹੜੀ ਹੈਗੀ ਹੈ ਪ੍ਰਾਪਰਟੀ, ਸ਼ਾਇਦ ਉਹਦੇ 'ਚ ਕੋਈ ਹਿੱਸਾ ਹੋਵੇ ਜਿਹੜੀ ਇਹ ਕਲੋਨੀਆਂ ਕੱਟਦੇ ਆ, ਕਿਉਂਕਿ ਇਹੋ ਜਿਹੇ ਬੰਦੇ ਪੈਸੇ ਇਨਵੈਸਟ ਇੱਥੇ ਵੀ ਕਰ ਦਿੰਦੇ ਆ।
ਜੀ।
ਜੇ ਇਹ ਗੱਲ ਸਾਬਤ ਹੋ ਗਈ ਤੇ ਬੀਐਚ ਜਿਹੜੀ ਹੈਗੀ ਆ ਡੀਲਰ, ਬੀਐਚ ਜਿਹੜੀ ਹੈਗੀ ਪ੍ਰਾਪਰਟੀ ਡੀਲਰ, ਉਹਨਾਂ ਤੇ ਵੀ ਸੰਕਟ ਦੇ ਬੱਦਲ ਮੰਡਰਾ ਸਕਦੇ ਆ, ਉਹਨਾਂ ਦੀ ਵੀ ਹੋਂਦ ਨੂੰ ਖਤਰਾ ਪੈਦਾ ਹੋ ਸਕਦਾ ਤੇ ਉਹਨਾਂ ਨੂੰ ਵੀ ਜੇਲ੍ਹ ਜਾਣਾ ਪੈ ਸਕਦਾ ਜੀ।
ਜੀ ਬਿਲਕੁਲ, ਲਗਾਤਾਰ ਸੀਬੀਆਈ ਨੇ ਜਾਂਚ ਤੇਜ਼ ਕੀਤੀ ਹੋਈ ਹੈ। ਹੁਣ ਪ੍ਰਾਪਰਟੀ ਡੀਲਰਾਂ ਦੀ ਵੀ ਜਾਂਚ ਪੁੱਛ ਪੜਤਾਲ ਹੋ ਰਹੀ ਹੈ, ਛਾਪੇਮਾਰੀ ਸ਼ੁਰੂ ਕਰ ਦਿੱਤੀ ਹੈ ਸੀਬੀਆਈ ਨੇ। ਅਫਸਰਾਂ ਦੇ ਕੋਲੋਂ ਪੁੱਛਗਿੱਛ ਤਾਂ ਪਹਿਲਾਂ ਹੀ ਹੋ ਰਹੀ ਹੈ, ਬਾਕੀ ਆਉਂਦੇ ਦਿਨਾਂ ਨੂੰ ਹੋਰ ਬਹੁਤ ਕੁਝ ਪਰਤਾਂ ਨੇ। ਹਰਮੀਤ ਸਿੰਘ ਪਠਾਨ ਮਾਜਰਾ, ਤੁਸੀਂ ਜਿਵੇਂ ਜ਼ਿਕਰ ਕੀਤਾ ਕਿ ਉਹਦਾ ਕੀ ਲਿੰਕ ਨਿਕਲਦਾ ਹੈ, ਕੀ ਕੁਝ ਸਾਹਮਣੇ ਆਉਂਦਾ ਹੈ, ਇਹ ਵੀ ਜਾਂਚ ਜਦੋਂ ਹੋਵੇਗੀ ਫੇਰ ਹੀ ਪਤਾ ਲੱਗੇਗਾ ਕਿ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਕਾਮਯਾਬ ਹੁੰਦੀਆਂ ਕਿ ਨਹੀਂ ਹੁੰਦੀਆਂ, ਕਿ ਨਹੀਂ ਜਾਂਚ ਹੋਣ ਦੇਣੀ, ਕਿ ਹੋਰ ਅੱਗੇ ਨਾ ਫਸ ਜਾਣ, ਬਦਨਾਮੀ ਹੁੰਦੀ ਹੈ। ਬਾਕੀ ਦੇਖਦੇ ਹਾਂ ਕੀ ਕੁਝ ਹੁੰਦਾ। ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਸ਼ੁਕਰੀਆ ਜੀ, ਧੰਨਵਾਦ ਜੀ, ਧੰਨਵਾਦ, ਧੰਨਵਾਦ।